ਚੱਲ ਵੀ ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅਸੀਂ ਭੂੰਦੜਾ ਹਰਿਆਣੇ ਦੀ ਟੀਮ ਬੋਲਦੇ ਹਾਂ, ਸਾਰੇ ਜਿੰਨੇ ਮੁੰਡੇ ਬੈਠੇ ਹਾਂ ਅਸੀਂ। ਸਾਡੇ ਨਾਲ ਅੱਜ ਬਾਹਰੋਂ ਇੱਕ ਬਾਹਰੋਂ ਚ ਗਗਨ ਰੱਲਾ ਖੇਡਦਾ ਸੀ। ਅਸੀਂ ਰਤੀਏ ਕੋਲੇ ਮੈਚ ਸੀ ਅੱਜ, ਮ- ਕਿਹੜਾ ਮੁੰਡਾ ਸੀ?
ਕਰੰਡੀ ਕਰੰਡੀ।
ਕਰੰਡੀ ਰਤੀਏ ਕੋਲੇ ਇੱਕ ਬਾਹਰੋਂ। ਅਸੀਂ ਬਈ ਮੈਚ ਖੇਡਣ ਆਏ ਇੱਥੇ, ਸਾਡਾ ਵਧੀਆ ਮੈਚ ਲੱਗੇ, ਸੈਮੀ ਚ ਬਾਗੇ ਤੇ ਰੱਤੇ ਥੇ ਚ ਬਾਈ ਤਿੰਨ ਬੰਦੇ ਬਾਹਰੋਂ ਖੇਡਦੇ ਸੀ। ਰੋਜ਼ ਰੋਜ਼ ਹੀ ਉਹ ਖੇਡਦੇ ਨੇ, ਮਤਲਬ ਪੱਕਾ ਨਹੀਂ ਕੋਈ ਖੇਡਦਾ, ਕਿਉਂਕਿ ਉਹਦੇ ਲਾਈਵ ਵੀ ਪਏ ਨੇ। ਅਸੀਂ ਕਮੇਟੀ ਨਾਲ ਗੱਲਬਾਤ ਕਰੀ ਤੇ ਕਮੇਟੀ ਸਾਨੂੰ ਕਹਿੰਦਾ ਮੈਚ ਖੇਡਣਾ ਖੇਡੋ, ਨਹੀਂ ਜਾਓ। ਠੀਕ ਹੈ ਗੱਲ। ਤੇ ਅਸੀਂ ਉਹਨਾਂ ਨੂੰ ਇਹ ਕਿਹਾ ਵੀ ਆਹ ਦੇਖੋ, ਲਾਈਵ ਕੱਢ ਕੇ ਵੀ ਦਿਖਾਇਆ ਵੀ ਬੰਦੇ ਬਾਹਰ ਦੇ ਨੇ ਬਾਈ, ਜਾਂ ਉਹਨਾਂ ਨੂੰ ਸਹੁੰ ਧਰਮ ਦਵਾ ਦਿਓ, ਅਸੀਂ ਅਸੀਂ ਖੇਡ ਲਾਂਗੇ। ਸਾਨੂੰ ਕਹਿੰਦੇ ਬਾਈ ਅਸੀਂ ਤਾਂ ਰੱਤਾ ਥੇ ਨੂੰ ਹੀ ਜਿਤਾਵਾਂਗੇ, ਖੇਡਣਾ ਖੇਡੋ, ਨਹੀਂ ਖੇਡਣਾ ਜਾਓ। ਬਾਈ ਬਹੁਤ ਧੱਕਾ ਕਰਿਆ ਉਰੇ ਸਾਡੇ ਨਾਲ, ਠੀਕ ਹੈ। ਸਾਡੀ ਵਧੀਆ ਟੀਮ ਬਣਦੀ ਸੀ ਤੇ ਪਿੰਡ ਵਾਲਿਆਂ ਨੇ ਸ਼ਰੇਆਮ ਹੀ ਰੱਤਾ ਥੇ ਦਾ ਪੱਖ ਕੀਤਾ ਤੇ ਰੱਤਾ ਥੇ ਨੂੰ ਸਾਰੇ ਟੀਮ ਸੈਮੀ ਜਿਹੜੀ ਟੀਮ ਫਾਈਨਲ ਟੀਮਾਂ ਮੈਚ ਰਹਿ ਗਏ ਸੀ, ਉਹਨਾਂ ਨੂੰ ਖੜਿਆਇਆ ਨਹੀਂ, ਕੱਲਾ ਰੱਤਾ ਥੇ ਨੂੰ ਫਸਟ ਇਨਾਮ ਦੇ ਕੇ ਬੈ- ਟਰੋਫੀ ਦੇ ਕੇ ਵੱਡੀ ਘਰੇ ਭੇਜਤਾ। ਤੇ ਇੱਥੋਂ ਦੀ ਕਮੇਟੀ ਕਹਿੰਦੀ ਇਸ ਤੋਂ ਵੀ
ਬਈ ਉਹੀ ਲਿਆਉਂਦੇ ਉਹਨਾਂ ਦੇ ਘਰੇ ਟਰੋਫੀ, ਜੇ ਟਰੋਫੀ ਦੇਣੀ ਸੀ।
ਹਾਂ, ਉਹਨਾਂ ਨੂੰ ਉਹਨਾਂ ਨੂੰ ਹੀ ਸਿੱਧਾ ਦੇਤਾ ਬਈ। ਉਹ ਕਹਿੰਦੇ
ਸਾਡੀ ਸਾਡੀ ਟੀਮ ਨਾਲ ਵੀ ਬਹੁਤ ਧੱਕਾ ਹੋਇਆ ਵੀ ਚੱਕ ਲਈ ਸੀ ਅਸੀਂ ਟੀਮ ਨਾਲ ਉਰੇ।
ਉਹ ਕਹਿੰਦੇ
ਸਿੱਧੀ ਸਿੱਧੀ ਬੋਲਦੀ ਆ ਬਈ ਹਰੇਕ ਟੀਮ ਨੂੰ, ਜਾਂ ਖੇਡਣਾ ਖੇਡੋ, ਨਹੀਂ ਖੇਡਣਾ ਨਾ ਖੇਡੋ।
ਉਹ ਕਹਿੰਦੇ ਵੀ ਅਸੀਂ ਤਾਂ ਰਤ- ਰੱਤਾ ਥੇ ਨੂੰ ਹੀ ਜਿਤਾਵਾਂਗੇ। ਅਸੀਂ ਬਹੁਤ ਟਾਈਮ ਹਾੜੇ ਵੀ ਕੱਢੇ, ਕਈ ਟੀਮਾਂ ਨੇ ਹਾੜੇ ਕੱਢੇ, ਉਹਨਾਂ ਨੇ ਜਮਾ ਵੀ ਨਹੀਂ ਮੰਨੀ। ਤੇ ਮੈਂ ਇੱਕ ਗੱਲ ਹੋਰ ਵੀ ਕਹਿਣਾ ਬਾਈ, ਜਿਵੇਂ ਕਮੈਂਟੇਟਰ ਹੋ ਗਏ, ਰੈਫਰੀ ਹੋ ਗਏ ਹਨਾ, ਇਹ ਸਾਰੇ ਮਤਲਬ ਇਕੱਠੇ ਇੱਕ ਇੱਕ ਆਪਾਂ ਲਾ ਲਓ ਵੀ ਸਾਰੇ ਇੱਕ ਗਰੁੱਪ ਦੇ ਬੰਦੇ ਆ ਖੇਡਣ ਵਾਲੇ ਕਿਸੇ ਵੀ। ਹਾਂ ਗਗਨ, ਤੂੰ ਬੋਲ।
ਬਈ ਮੈਚ ਉਹਨਾਂ ਦਾ ਕ- ਜਿਹੜਾ ਕੁਆਟਰ ਮੈਚ ਸੀਗਾ ਹਰਿਆਣੇ ਦੀ ਟੀਮ ਨਾਲ ਸੀਗਾ, ਤੇ ਉਹਦੇ ਵਿੱਚ ਵੀ ਉਹਨਾਂ ਤੇ ਇਤਰਾਜ਼ ਲੱਗਿਆ ਸੀਗਾ, ਉਹਨਾਂ ਨੇ ਇਤਰਾਜ਼ ਲਾਤਾ ਤੇ ਵੀ ਤੁਹਾਡੇ 'ਚ ਬੰਦੇ ਬਾਹਰੋਂ ਆ ਹਨਾ। ਉਹਨਾਂ ਦੀ ਵੀ ਨੀ ਉਹਨਾਂ ਨੇ ਸੁਣੀ ਹੈਗੀ, ਤੇ ਇਸ ਤੋਂ ਬਾਅਦ ਉਹਨਾਂ ਦੀ ਟੀਮ ਵੀ ਉਹਨਾਂ ਨੇ ਕੱਟਤੀ ਹਰਿਆਣੇ ਵਾਲਿਆਂ ਦੀ। ਸਾਡਾ ਸੈਮੀ ਮੈਚ ਆ ਗਿਆ ਇਹਨਾਂ ਨਾਲ, ਤੇ ਰੌਲਾ ਪਿਆ ਪਿਆ ਸੀ, ਸਾਡੇ ਜਾਂਦਿਆਂ ਨੂੰ ਵੀ ਰੌਲਾ ਪਿਆ ਪਿਆ ਸੀਗਾ। ਤੇ ਜਦੋਂ ਅਸੀਂ ਜਾ ਕੇ ਰੌਲਾ ਪਾਇਆ ਵੀ ਹਾਂ ਇਹ ਕਰ- ਕਰਕੇ ਵੀ ਬੰਦੇ ਬਾਹਰੋਂ ਨੇ, ਤਿੰਨ ਬੰਦੇ ਬਾਹਰੋਂ ਨੇ ਹਨਾ, ਸਾਡੀ ਵੀ ਕੋਈ ਗੱਲਬਾਤ ਨਹੀਂ ਸੁਣੀ। ਤੇ ਬਈ ਰਹਿ ਗਈ ਕਮੈਂਟਰੇਟਰ ਦੀ ਗੱਲ, ਜਿਹੜਾ ਸਰਬਜੀਤ ਆ ਦਾਤੇਬਾਸ ਵਾਲਾ ਹਨਾ, ਉਹਨੇ ਵੀ ਬਾਈ ਬਹੁਤ ਉਹਨਾਂ ਦੀ ਯਾਰ ਆਪਣੀ ਉਹ ਕਰੀ, ਸਪੋਰਟ ਕਰੀ ਕਮੇਟੀ ਵਾਲਿਆਂ ਨੇ ਹਨਾ। ਜੇ ਅਸੀਂ ਖੇਡਦੇ ਆ ਤਾਂ ਤਾਂ ਹੀ ਇਹ ਕਮੈਂਟਰੀ ਕਰਦੇ ਨੇ ਹਨਾ, ਨਹੀਂ ਇਹਨਾਂ ਨੂੰ ਕੌਣ ਪੁੱਛਦਾ ਬਾਈ। ਤੇ ਚੱਲ ਅਸੀਂ ਬੋਲਣ ਦੇ ਲ- ਉਹ ਤਾਂ ਹੈ ਨਹੀਂਗੇ ਹਨਾ, ਸਾਡੀ ਇੰਨੀ ਔਕਾਤ ਹੈ ਨਹੀਂ ਵੀ ਅਸੀਂ ਬੋਲੀਏ ਹਨਾ ਇਹਨਾਂ ਨੂੰ। ਸਰ ਫੇਰ ਵੀ ਸਾਥੋਂ ਸੀਨੀਅਰ ਨੇ, ਇੱਜ਼ਤ ਕਰਦੇ ਆ, ਪਰ ਇਹਨਾਂ ਨੂੰ ਕਰਾਉਣੀ ਨਹੀਂ ਆਉਂਦੀ ਹੈਗੀ ਇੱਜ਼ਤ। ਤੇ ਬਾਈ ਦੇਖੋ, ਸਾਡੀ ਟੀਮ ਵੀ ਇਹਨਾਂ ਨੇ ਕੱਟਤੀ, ਉਹਨਾਂ ਨੇ ਕਹਿਤਾ ਵੀ ਖੇਡਣਾ ਖੇਡ ਲਓ ਤੇ ਨਹੀਂ ਅਗਲਾ ਜਾਓ। ਅਸੀਂ ਖੇਡੇ ਨਹੀਂ ਹੈਗੇ ਮੈਚ ਬਾਈ, ਅਸੀਂ ਆ ਗਏ।
ਕੁਆਟਰ ਦੀ ਵੀ ਕੱਟਤੀ।
ਤੇ ਫਾਈਨਲ ਉਹਨਾਂ ਦਾ ਸੀਗਾ ਆਪਣੇ ਨਾਲ ਕਿਹੜੀ ਟੀਮ ਨਾਲ ਜੀ? ਮੋੜ ਨਾਭੇ ਨਾਲ। ਤੇ ਬਾਈ ਉਹ ਵੀ ਟੀਮ ਨਹੀਂ ਆਈ ਆਈ ਹੈਗੀ, ਤੇ ਉਹਨਾਂ ਨੂੰ ਫਸਟ ਪ੍ਰਾਈਜ਼ ਦੇ ਕੇ ਉਹਨਾਂ ਨੂੰ ਘਰੇ ਤੋਰਤਾ।
ਮੋੜ ਨਾਭੇ ਵੀ
ਤੇ ਅਸੀਂ ਤਾਂ ਕਰਕੇ ਵੀ ਅਸੀਂ ਇਹ ਵੀਡੀਓ ਪਾ ਰਹੇ ਹਾਂ ਵੀ ਬਾਈ ਧੱਕਾ ਨਾ ਹੋਵੇ ਹਨਾ।
ਸਾਡੀ ਬਈ ਇਹ ਹੱਥ ਜੋੜ ਕੇ ਬੇਨਤੀ ਹੈ ਵੀ ਜੇ ਪਿੰਡ ਵਾਲਿਆਂ ਨੇ ਕਿਸੇ ਹੋਰ ਦਾ ਸਾਥ ਦੇਣਾ ਉਹਦਾ ਵੀ ਜਿਹੜਾ ਪਿੰਡ ਚੋਂ ਜਿਹੜਾ ਆਪਾਂ ਇਕੱਠਾ ਕਰਦੇ ਆਂ, ਗਰਾਹੀ ਇਕੱਠੀ ਕਰਦੇ ਆਂ, ਜਿਹੜੀ ਟੀਮ ਦਾ ਆਪਾਂ ਪੱਖ ਕਰਨਾ, ਪਹਿਲੀ ਉਹਦੇ ਘਰੇ ਜਾ ਕੇ ਦੇ ਆਇਓ, ਟਰੈਕਟਰ ਟੂਟਰ ਦੇ ਆਇਆ ਕਰੋ, ਨਿਆਮ ਦੇ ਆਇਆ ਕਰੋ। ਕਿਉਂ ਨੰਗੇ ਪਿੰਡੇ ਉਰੇ ਭ- ਸੜਕਾਂ ਤੇ ਭੱਜੇ ਫਿਰਦੇ ਆ ਬਾਈ, ਸੱਟਾਂ ਫੇਟਾਂ ਖਾਈ ਜਾਂਦੇ ਆ।
ਬਈ ਅਸੀਂ ਵੀ ਸਵੇਰ ਦੇ ਖੇਡ ਰਹੇ ਹਾਂ ਹਨਾ, ਪਤਾ ਹੀ ਹੈਗਾ।
ਸਾਢੇ ਗਿਆਰਾਂ ਹੋ
ਇੰਨੀ ਗਰਮੀ ਆ ਹਨਾ, ਤੁਹਾਨੂੰ ਪਤਾ ਖੇਡਣਾ ਕਿਹੜਾ ਸੌਖੀ ਗੱਲ ਆ ਗਈ।
ਬਾਰਾਂ ਵਜੇ ਦੇ ਆਏ ਆ।
ਜ਼ੋਰ ਮਾਰਦੇ ਆ ਬਈ, ਆਹ ਦੇਖ ਲਓ ਕਿਹੜਾ ਟਾਈਮ ਹੋਇਆ ਪਿਆ ਹਨਾ, ਗਿਆਰਾਂ ਦਾ ਟਾਈਮ ਹੋਇਆ ਪਿਆਗਾ।
ਸਾਡੀ ਇਹੀ ਹੱਥ ਜੋੜ ਕੇ ਬੇਨਤੀ ਹੈ ਬਈ, ਕਮੇਟੀ ਵਾਲਿਆਂ ਨੂੰ ਟੂਰਨਾਮੈਂਟ ਕਰਾਉਣੇ ਹੁੰਦੇ ਨੇ, ਇਨਸਾਫ ਕਰਿਆ ਕਰੋ, ਟੀਮ ਵਾਲਿਆਂ ਨਾਲ ਧੱਕਾ ਨਾ ਕਰਿਆ ਕਰੋ। ਫਿਰ ਕਹਿੰਦੇ ਨੇ ਪਲੇਅਰ ਨਹੀਂ ਉੱਠਦੇ, ਪਲੇਅਰ ਐਂ ਕਰਦੇ ਨੇ, ਪਲੇਅਰ ਬਾ ਪਲੇਅਰ ਬਾਈ ਉੱਠਣਗੇ, ਸਾਰੇ ਪਲੇਅਰ ਮਿਹਨਤ ਕਰਦੇ ਨੇ। ਗੱਲ ਕਰੋ, ਜਦੋਂ ਇੱਕ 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 ਟੀਮ ਦੇ ਬਣ ਕੇ ਖੜ ਜਾਣਾ, ਉਦੋਂ ਪਲੇਅਰ ਦਾ ਦਮ- ਬਾਈ ਮਨ ਟੁੱਟ ਜਾਂਦਾ ਹੈ। ਹੁਣ ਅਸੀਂ ਖਰਚਾ ਕਰੀ ਬੈਠੇ ਆ ਬਾਈ ਪੰਜ ਸੱਤ ਹਜ਼ਾਰ ਰੁਪਏ।
ਕਮੇਟੀਆਂ ਵਾਲੇ ਇਹੀ ਗੱਲ ਕਹਿੰਦੇ ਆ ਹਨਾ, ਜਦੋਂ ਕਿਸੇ ਟੀਮ ਦਾ ਰੌਲਾ ਪੈ ਜਾਂਦਾ ਪੱਖਪਾਤ ਕਰਦੇ ਨੇ ਬਾਈ ਹਨਾ। ਪ- ਪੂਰਾ ਟੀਮ ਦਾ ਇਹਨਾਂ ਦਾ ਨਾਲ ਸੀਗਾ ਪਿੰਡ ਇੱਥੇ ਰੱਤਾ ਥੇ ਕਰੰਡੀ ਮੈਚ ਸੀਗੇ ਅੱਜ ਇੱਧਰ ਫਤਿਹਾਬਾਦ ਜ਼ਿਲ੍ਹਾ ਪੈਂਦਾ ਹਨਾ।
ਫਤਿਹਾਬਾਦ ਰਤੀਏ ਕੋਲ
ਦੋ ਕਿਲੋਮੀਟਰ।
ਬਾਈ ਇਹਨਾਂ ਦਾ ਬਹੁਤ ਪੱਖਪਾਤ ਕਰੀ ਹਨਾ। ਬਾਕੀ ਯਾਰ ਪਲੇਅਰ ਜਿਹੜੇ ਉਹਨਾਂ 'ਚ ਖੇਡ ਰਹੇ ਸੀ ਉਹ ਕਿਹੜਾ ਅੱਜ ਖੇਡਦੇ ਨੇ ਹਨਾ, ਉਹ ਵੀ ਸੀਨੀਅਰ ਪਲੇਅਰ ਨੇ, ਉਹਨਾਂ ਨੂੰ ਵੀ ਚਾਹੀਦਾ ਬਾਈ ਹਨਾ ਮਾੜਾ ਮੋਟਾ ਸੋਚਣਾ ਚਾਹੀਦਾ ਵੀ ਯਾਰ ਗੇਮ ਨੂੰ ਗੇਮ ਦੀ ਭਾਵਨਾ ਨਾਲ ਖੇਡੋ।
ਬਾਕੀ ਆ ਦੇਖੋ ਬਾਈ, ਤਾਂਸਪੁਰੇ ਦਾ ਬੈਠਾ ਪੀਤੂ ਬੈਠਾ, ਮੁੜ ਚੱਕਲੀ ਸ਼ੇਰ ਦਾ ਮੁੰਡਾ ਸੱਤੂ ਬੈਠਾ, ਇਹਨਾਂ ਨੂੰ ਪੁੱਛ ਲਓ। ਦੱਸ ਪੀਤੂ।
ਬਈ ਉਹ ਬਿਜਲੀ ਮੂਸੇ ਖੇੜੇ ਦੇ ਮੈਚ ਖੇਡਿਆ ਸਾਰੇ, ਇੱਕ ਵੀ ਕੋਈ ਵੀ ਬੰਦਾ ਕਹਿ ਦੇ ਸਾਰੇ ਬੰਦਾ ਪਚੱਤਰ ਦੇ ਖੇਡਿਆ, ਮੂਸੇ ਖੇੜੇ ਦੇ ਖੇਡਿਆ ਬਈ ਉਹ, ਠੀਕ ਆ।
ਪਿੰਡ ਆਪ ਬੁਲਾਈ ਮੈਂ ਮੂਸੇ ਖੇਡਣਾ।
ਅੱਜ ਉਹ ਰੱਤੇ ਦੇ ਕਿਵੇਂ ਬਣ ਜੂ? ਸਾਰੇ ਬਈ ਕਮੇਟੀ ਵਾਲੇ ਇਹ ਗੱਲ ਕਹਿੰਦੇ ਨੇ, ਕਹਿੰਦੇ ਵੀ ਹਾਂ ਸਾਨੂੰ ਪਤਾ ਇਹ ਮੂਸੇ ਦਾ, ਪਰ ਇਹ ਤਾਂ ਖੇਡੂਗਾ, ਐ ਕਿਵੇਂ ਖੇਡੂਗਾ?
ਆਪਦੇ ਆਪ ਮੰਨ ਰਹੇ ਨੇ ਬਾਈ, ਸਾਰੇ ਮੰਨਦੇ ਨੇ ਵੀ ਇਹ ਬਾਹਰੋਂ ਐ, ਖੜਿਆ ਮੰਗੇ।
ਬਾਹਰੋਂ ਆ, ਨਾਲੇ ਮੰਨੇ ਨੇ ਬਈ, ਖੁਦ ਮੰਨੇ ਨੇ ਉੱਥੇ। ਤੇ ਨਾਲੇ ਬਈ ਆ ਸਰਬਜੀਤ ਦਾਤੇਵਾਸ ਹੋਰੀ ਨੇ ਬਈ, ਸਤਪਾਲ ਮਾਹੀ ਸੀ ਇੱਕ, ਕੋਈ ਬੰਦਾ ਇਹ ਨਹੀਂ ਬੋਲਿਆ ਵੀ ਹਾਂ ਧੱਕਾ ਹੋ ਰਿਹਾ, ਕੱਲਾ ਕਾਲਾ ਰੂੜੇ ਕੇ ਬੋਲਿਆ। ਜਦੋਂ ਅਸੀਂ ਦੋ ਮਿੰਟ ਲੇਟ ਹੋਏ ਨਾ ਗਰਾਊਂਡ 'ਚ ਨਾ, ਇਹ ਉੱਥੇ ਜਾਨ ਲੈਣੀ ਕਰ ਲੈਂਦੇ ਸਾਡੀ ਵੀ ਹਾਂ ਤੁਸੀਂ ਆਉਂਦੇ ਨਹੀਂ, ਤੁਸੀਂ Kabaddi ਖਰਾਬ ਕਰਦੇ, ਤੁਸੀਂ ਕੀ ਸਹੀ ਕਰੀ ਜਾਂਦੇ ਹੋ ਹਾਂ, ਤੁਸੀਂ ਸਹੀ ਕਰਦੇ ਹੋ
ਚੋਂ ਕੱਟੇ ਜਾਣਗੇ ਤੁਹਾਡੇ, ਐਂ ਕੱਟੇ ਜਾਣਗੇ ਬਾਈ ਹਨਾ।
ਅਸੀਂ ਬਾਈ ਦੁਖੀ ਦੁਖੀ ਹੋ ਦੁਖੀ ਹੋ ਕੇ ਬੋਲਿਆ, ਸਾਡਾ ਵੀ ਕੋਈ ਜੀ ਨਹੀਂ ਕਰਦਾ।
ਇਹ ਗੱਲਾਂ ਨਹੀਂ
ਅੱਜ ਅਸੀਂ ਵੀਡੀਓ ਬਣਾਤੀ ਪੇਜਾਂ ਤੇ ਪਵਾ ਦਾਂ, ਕੱਲ ਨੂੰ ਸਾਨੂੰ ਵੀ ਫੋਨ ਆਉਣਗੇ, ਠੀਕ ਹੈ ਕਿ ਕਿਸੇ ਦਾ ਵੀ ਫੋਨ ਫੋਨ ਆ ਜਾ, ਚਲੋ ਸਾਨੂੰ ਇਹਦਾ ਕੋਈ ਮਨ 'ਚ ਡਰ ਭੈ ਹੈ ਹੀ ਨਹੀਂ ਵੀ ਕਿਸੇ ਦਾ ਫੋਨ ਫੋਨ ਆਉਣ ਵਾਲਾ।
ਹਾਂ।
ਚਲੋ ਜਿਨ੍ਹਾਂ ਨੇ ਬਾਰੇ ਬੋਲਿਆ ਉਹਨਾਂ ਦਾ ਫੋਨ ਫੋਨ ਆਉਣਾ, ਕੋਈ ਦਿੱਕਤ ਨਹੀਂ, ਅਸੀਂ ਸਹੀ ਆ, ਸੱਚੇ ਆ। ਬਸ ਸਾਡੇ ਪੂਰੇ ਹੀ ਹੱਥ ਜੋੜ ਕੇ ਬੇਨਤੀ ਹੈ ਬਾਈ, ਇਨਸਾਫ ਕਰਿਆ ਕਰੋ। ਬਾਈ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਸਾਰੇ ਪਿੰਡ ਵਾਲਿਆਂ ਨੂੰ ਬੇਨਤੀ ਹੈ, ਆਪਣੇ ਬਾਬੇ ਨੇ ਟੂਰਨਾਮੈਂਟ ਕਰਾਇਆ ਸੀ ਆਪਣੇ ਪਿੰਡ ਕਰੰਡੀ ਚ, ਸਾਰੇ ਪਿੰਡ ਦੇ ਸਹਿਯੋਗ ਨਾਲ ਸਾਰੇ ਪਿੰਡ ਨੇ ਬਾਜ ਦਿੱਤੀ ਸੀ। ਉਸ ਤੋਂ ਬਾਅਦ ਬਾਈ ਜਿਹੜੇ ਪ੍ਰਧਾਨ ਸੀ, ਕੈਸ਼ੀਅਰ ਸੀ, ਉਹ ਲਾਂਬਿਆਂ ਦੇ ਉਹ ਲਾਂਬਿਆਂ ਦੇ ਸੀ ਬਾਈ, ਉਹਨਾਂ ਕੋਲ ਵੀ ਪਤਾ ਨਹੀਂ ਪੈਸੇ ਘਟੇ ਵਧੇ ਕਿਵੇਂ ਕੀ ਹੋਇਆ। ਇਹ ਵਿਚਾਰੇ ਮੈਚ ਸੈਕੰਡ ਸੈਕੰਡ ਆਏ ਸੀ, ਫਸਟਾਂ ਨੂੰ ਇਕੱਤੀ ਹਜ਼ਾਰ ਦਿੱਤਾ। ਇੰਨਾ ਵਕਤ ਕਹਿੰਦੇ ਵੀ ਪੈਸੇ ਹੈ ਨਹੀਂ ਸਾਡੇ ਕੋਲ। ਹੁਣ ਅਸੀਂ ਪਿੰਡ ਵਾਲੇ ਸਾਰੇ ਇਕੱਠੇ ਕਰਕੇ ਬਾਈਆਂ ਨੂੰ ਇੱਕੀ ਹਜ਼ਾਰ ਦਾ ਫਾਈਨਲ ਦਾ ਮੈਚ ਦਾ ਦੇਣ ਲੱਗੇ ਆ। ਸਾਰੇ ਪਿੰਡ ਦਾ, ਸਾਰੇ ਮੁੰਡਿਆਂ ਦਾ ਸਹਿਯੋਗ ਹੈ ਬਾਬੇ ਨੇ ਬਈ। ਉਹ ਹੱਕਦਾਰ ਫਸਟ ਸੀ, ਫਿਰ ਲਗਾਤਾਰ ਮੈਚ ਖੇਲੇ, ਦਸ ਵੀਹ ਮਿੰਟ ਖਾਤਰ ਰੈਸਟ ਕਰਨ ਵਾਗੇ, ਉਹ ਦਸ ਵੀਹ ਮਿੰਟ
ਸੈਮੀ ਫਾਈਨਲ ਜਿੱਤ ਕੇ ਗਏ ਸੀ ਬਾਈ, ਠੀਕ ਹੈ। ਉਸ ਤੋਂ ਬਾਅਦ ਕਹਿੰਦੇ ਵੀ ਦਸ ਪੰਦਰਾਂ ਮਿੰਟ ਮਿੰਟ ਦੇ ਵਿੱਚ ਟੀਮ ਆ ਜੇ। ਬਾਈਆਂ ਨੂੰ ਕੋਈ ਦਿੱਕਤ ਆ ਗਈ ਤਾਂ ਕਰਕੇ ਅੱਧਾ ਘੰਟਾ ਲੇਟ ਹੋ ਗਏ, ਕਹਿੰਦੇ ਟੀਮ ਸਕ੍ਰੈਚ ਹੈ ਰੱਤਾ ਦੇ ਪਾਸ।
ਹਾਂ, ਮੇਨ ਰੂਲ ਇਹ ਸੀ ਵੀ ਇੱਕ ਟੀਮ ਦੇ ਵਿੱਚੋਂ ਇੱਕ ਖਿਡਾਰੀ ਬਾਹਰੋਂ ਬਾਹਰੋਂ ਖੇਲੂਗਾ, ਠੀਕ ਹੈ। ਰੱਤਾ ਥੇ ਦੀ ਟੀਮ ਦੇ ਵਿੱਚ ਦੋ ਤਿੰਨ ਖਿਡਾਰੀ ਬਾਹਰੋਂ ਸੀ। ਆਪਦੇ ਆਪ ਦੇ ਰੂਲ ਬਣਾਉਂਦੇ ਨੇ ਤੇ ਆਪ ਹੀ ਤੋੜਦੇ ਨੇ। ਹੁਣ ਤੁਹਾਨੂੰ ਪਤਾ ਵੀ ਕਮੈਂਟ ਕਰਕੇ ਤੁਸੀਂ ਦੱਸੋ ਦੱਸੋ ਵੀ ਸਾਰੇ ਇਹ ਸਹੀ ਕਰਿਆ, ਬਾਬੇ ਨੇ ਸਹੀ ਕਰਿਆ ਜਾਂ ਕਿਵੇਂ ਕਰਿਆ।
ਬਹੁਤ ਸੋਹਣਾ ਫੈਸਲਾ ਕਰਿਆ। ਪਿੰਡ 'ਚ ਪਰਿਵਾਰ ਪਾਵਾਂ ਲੱਗ ਰਿਹਾ। ਪਿੰਡ ਦੇ ਬੰਦਿਆਂ ਨੂੰ ਕੈਸ਼ੀਅਰ ਨਹੀਂ ਬਣਾਇਆ ਕੋਈ, ਉਹਦਾ ਹੀ ਹੋਣੀ ਲੱਤੀ ਫੈਸਲੇ। ਪਿੰਡ ਦੇ ਜਿਹੜੇ ਬੰਦੇ ਨੂੰ ਕੈਸ਼ੀਅਰ ਬਣਾਇਆ ਚਾਹੀਦਾ ਕੈਸ਼ੀਅਰ ਬਣਾਇਆ ਤੇ ਘਟੋ ਵਧੇ ਆਪਦੇ ਲਵੇ ਬੰਦਾ ਬੰਦਾ ਉਹ ਆਪ ਆਪਦੇ ਦੇ ਘਰੇ ਬਾਗੇ ਬਾਈ ਚਾਲੀ ਚੌਂਤੀ ਕਿਲੋਮੀਟਰ ਦੂਰ ਵਾਲੇ ਦੇਖ ਲਓ ਬਾਈ।
ਇਸ ਦੇ ਵਿੱਚ ਸਾਡੇ ਪਿੰਡ ਦੀ ਬੇਇੱਜ਼ਤੀ ਸੀ, ਅਸੀਂ ਇਸ ਕਰਕੇ ਬਾਈਆਂ ਨੂੰ ਘਰੋਂ ਲਿਆਉਂਦੇ ਤਾਂ ਸਾਰੇ ਮੁੰਡੇ ਨੇ, ਜਿੰਨੇ ਵੀ ਮੁੰਡੇ ਨੇ, ਸਾਰਿਆਂ ਨੇ ਇਕੱਠੇ ਕਰਕੇ ਲਿਆਉਂਦੇ ਆ ਬਾਈ ਸਾਰਿਆਂ ਨੇ।
ਬਹੁਤ ਵਧੀਆ, ਬਹੁਤ ਵਧੀਆ।
ਚਲੋ ਬਾਈ।
ਕਮੇਟੀ ਦੇ ਪਿੱਛੇ ਨੇ ਆਪਣਾ ਫੇਰ ਵੀ ਸਾਥ ਦਿੱਤਾ ਬਈ, ਹਨਾ।
ਕੋਈ ਨਾ ਵੀ ਅੱਗੇ ਤੋਂ ਕਰਾਵਾਂਗੇ, ਠੋਕ ਕੇ ਕਰਾਵਾਂਗੇ ਟੂਰਨਾਮੈਂਟ, ਪਿੰਡ ਦੇ ਹੋਵਾਂਗੇ ਸਾਰੇ, ਠੀਕ ਹੈ।